ਮੰਮੀ, ਇੱਥੇ ਕਿਵੇਂ ਬੈਠੀ ਆ?
ਮੈਂ ਨਾ ਉੱਧਰ ਗਈ ਸੀਗੀ ਵਹੁਟੀ ਤੂੜੀ ਪੁੱਛਣ।
ਉਹ ਤਾਂ ਉੱਧਰ ਤੁਰੀ ਜਾਂਦੀ ਸੀਗੀ।
ਉਹਨਾਂ ਦੇ ਘਰੇ ਪੁੱਛਣ ਗਈ ਹੈ ਨਾ ਵੀ ਮੈਂ ਪੁੱਛ ਲਿਆਵਾਂ ਦੋ ਚਾਰ ਟੋਕਰੇ, ਤੇ ਮੈਂ ਕਿਹਾ ਕਿਤੇ ਇਹ ਨਾ ਹੋਵੇ ਪੰਡ ਮਿਲ ਗਈ ਹੋਵੇ ਤਾਂ ਆਖੇ ਚੁਕਾ ਕੇ ਲਿਜਾ, ਤਾਂ ਬੈਠੀ ਸੀ।
ਉਹਨੂੰ ਕਿੱਥੋਂ ਤੂੜੇ ਮਿਲ ਜਾਣੇ ਆ?
ਤੇ ਹੁਣ ਤੂੰ ਤਾਂ ਤੜਕੇ ਦਾ ਬੇਫਿਕਰ ਹੋਇਆ ਫਿਰਦਾ, ਤੂੰ ਸਿੱਟ ਜਾਂਦਾ ਚਾਰ ਪੰਡਾਂ।
ਮੈਥੋਂ ਨੀ ਸਿਆਪਾ ਹੁੰਦਾ, ਮੈਂ ਤਾਂ ਕਿਹਾ ਸੀ ਵੇਚ ਦੋ ਪਰਾਂ। ਮੈਂ ਕੁਰਸੀ ਲੈ ਕੇ ਆਉਣਾ।
ਅੱਛਾ, ਚੱਲ ਲਿਆ। ਤੇ ਦੁੱਧ ਕਿੱਥੋਂ ਲਿਆਵਾਂਗੇ?
ਦੁੱਧ ਮੁੱਲ ਲੈ ਆਇਆ ਕਰਾਂਗੇ।
ਲੈ, ਪੱਠੇ ਪਾਉਣੇ ਔਖੇ।
ਹੋਰ ਕਿਹੜਾ ਪੰਗਾ ਕਰੇ।
ਤੇ ਵਾਧੂ ਦੂਜਿਆਂ ਦਾ ਤੂੜੀਆਂ ਪਈਆਂ, ਮੁੱਲ ਨੂੰ ਲੈਣੀਆਂ, ਆਪਾਂ ਕਿਹੜਾ ਮੁਫਤ ਲੈਣੀ ਕਿਸੇ ਤੋਂ।
ਮੁੱਲ ਨੂੰ ਤਾਂ ਲੈਣੀ ਆ, ਬਾਅਦ ਚ ਸੌ ਨਖਰੇ ਕਰਦਾ। ਆਹ ਪਸ਼ੂ ਰੱਖ ਲਏ ਆ, ਤੂੜੀ ਦਾ ਕੋਈ ਹੈਗਾ ਨੀ ਗਾ।
ਤੇ ਮੁੱਲ ਹੀ ਲੈਣੀ, ਸਾਰੀ ਦੁਨੀਆ ਲੈਂਦੀ ਮੁੱਲ।
ਉਹਨੂੰ ਕਾਹਤੋਂ ਭੇਜਿਆ?
ਤੂੜੀ ਹੈ ਨਹੀਂ ਸੀ, ਪਸ਼ੂ ਸੁਹਾਗਾਂ ਲਈ ਜਾਂਦੇ।
ਉਹਨੇ, ਓਏ, ਆਹ ਕੀ ਕਰਦਾ ਸੀ? ਓਹੋ, ਮਾਰਗਾ। ਕੁੱਟ ਪਾਊਗੀ। ਉਦੋਂ ਤੇ ਮਾਂ ਤੂੜੀਆਂ ਲੈਣ ਤੁਰੀ ਫਿਰਦੀ ਘਰਾਂ 'ਚ।
ਚਲੋ।
ਭੇਜਣਾ ਕਾਹਤੋਂ ਸੀਗਾ?
ਆ ਤੂੜੀ ਵਾਸਤੇ ਹੀ।
ਤੇ ਤੂੜੀ ਮੈਂ ਤਾਂ ਵੈਸੇ ਹੀ ਵੇਂਹਦਾ ਸੀ ਸੋਨੂੰ ਵੀ ਕੀ ਕਰਦੀਆਂ ਫਿਰਦੀਆਂ, ਤੇ ਤੂੜੀ ਤਾਂ ਮੈਂ ਕਿਹਾ ਆ ਕੱਲ ਨੂੰ ਟਰਾਲੀ ਆ ਜਾਊਗੀ।
ਤੇ ਫਿਰ ਹੁਣ ਸਾਨੂੰ ਕੀ ਪਤਾ ਸੀ।
ਤੇ ਤੂੰ ਐਵੇਂ ਥੋੜਾ ਭੇਜਣਾ ਸੀ ਕਿਸੇ ਦੇ ਘਰੇ।
ਚੱਲ ਕੋਈ ਨੀ, ਫਿਰ ਚੱਕ ਲਿਆ, ਜਿਹੜੀ ਲਈ ਉਹ ਠੀਕ, ਉਹਨੇ ਦੇ ਆਵਾਂਗੇ ਸਵੇਰੇ।
ਜਾ ਆਪ ਜਾ ਵੜਦੀ।
ਆਪ ਹੁਣ ਤਾਂ ਹੀ ਬੈਠੀ ਸੀ, ਮੈਂ ਕਿਹਾ ਇੱਥੇ ਝਾਕੂਗੀ ਮੇਰੇ ਲਈ, ਮੈਂ ਜਾ ਵੜੂੰ।
ਉਹਨੂੰ ਗੱਲਾਂ ਦੀ ਪੈ ਜਾਣੀ, ਬਸ ਉੱਥੇ ਗੱਲਾਂ ਕਰੀ ਜਾਊਗੀ ਬੈਠੀ। ਕੱਲੀ ਜਾ ਵੜੀ ਇਹਨਾਂ ਦੇ ਘਰੇ। ਹੁਣ
ਚੱਲ ਆਵਾਜ਼ ਮਾਰ ਦੇ ਫਿਰ।
ਮਾਰਨੇ ਪਏ, ਉਹ ਕਿਸੇ ਲੋੜ ਹੀ ਨਹੀਂ ਉਹਨਾਂ ਦੇ ਘਰੇ ਜਾਣ ਦੀ।
ਉਹ ਝੱਕ ਜਾਂਦੀ ਤੇ ਹੱਥ ਮਾਰ ਦੇ, ਆਜੂ।
ਓ ਬਸੰਤੀ, ਓ ਬਸੰਤੀਏ, ਆ ਜਾ।
ਉਹ ਸਮਝ ਗਿਆ।
ਆ ਪਤਾ ਨਹੀਂ ਕਾਸ ਤੋਂ ਹੱਥ ਮਾਰੀ ਜਾਂਦੇ ਆ। ਮਸਾਂ ਮੈਂ ਤਾਂ ਤੂੜੀ ਦੀ ਪੰਡ ਕੱਢੀ ਸੀ, ਬਣਾਈ ਸੀ ਉਹਦੇ ਤੋਂ। ਉਦੋਂ ਤਾਂ ਇਹਨੂੰ ਕੋਈ ਫਿਕਰ ਨਹੀਂ ਹੁੰਦਾ, ਹੁਣ ਹੱਥ ਮਾਰੀ ਜਾਂਦਾ ਪਤਾ ਨਹੀਂ ਕਾਸ ਤੋਂ। ਚੱਲ ਇਸੇ ਨੂੰ ਕਹੂੰਗੀ ਚੁਕਵਾ ਕੇ ਲਿਆ, ਮੈਥੋਂ ਤਾਂ ਚੱਕੀ ਨਹੀਂ ਗਈ ਐਡੀ ਪੰਡ। ਹੋਰਾਂ ਨਹੀਂ ਇਹਨੂੰ ਤਾਂ ਫਿਕਰ ਫਾਕਾ ਹੈਗਾ ਕਾਸੇ ਦਾ ਵੀ।
ਇਹ ਆਂਹਦਾ ਹੁਣ ਮੈਂ ਟਰਾਲੀ ਆਖਤੀ ਤੂੜੀ ਦੀ, ਐਵੇਂ ਗਈਆਂ ਤੁਸੀਂ।
ਬੇਬੇ, ਮੈਂ ਤਾਂ ਤੂੜੀ ਦੀ ਪੰਡ ਕਢਾ ਕੇ ਬਣਾ ਕੇ ਰੱਖੀ, ਮੈਂ ਤਾਂ ਚੱਕੀ ਨਹੀਂ, ਹੁਣ ਕਾਹਤੋਂ ਹੱਥ ਮਾਰ।
ਤੈਨੂੰ ਕਿਹਨੇ ਕਿਹਾ ਸੀ ਉੱਧਰ ਜਾਣ ਨੂੰ?
ਉਧਰ ਜਾਣ ਨੂੰ ਕਿਹਨੇ ਕਿਹਾ ਸੀ? ਤੈਨੂੰ ਫਿਕਰ ਹੈਗਾ ਪੂਰਾ ਪਸ਼ੂਆਂ ਦਾ?
ਫਿਕਰ ਤੋਂ ਬਿਨਾਂ ਹੀ ਉਹ ਸੰਭੀ ਜਾਂਦੇ ਆ।
ਸੰਭੀ ਜਾਂਦੇ ਫਿਕਰ ਤੋਂ ਬਿਨਾਂ। ਉਹ ਰੱਸੇ ਤੜਾਈ ਜਾਂਦੇ ਸੀ, ਬੇਬੇ ਨੂੰ ਪੁੱਛ ਹੁਣ। ਪੱਠੇ
ਤੜਾਈ ਜਾਂਦੇ ਸੀ, ਸੰਗਲ ਪਾਏ ਆ।
ਤੇ ਪੱਠੇ ਤਾਂ ਪਾਉਣੇ ਹੀ ਸੀਗੇ ਹੁਣ ਉਹਨਾਂ ਨੂੰ।
ਪੱਠੇ ਇੱਕ ਜੋਗੀ ਹੈਗੀ ਸੀ।
ਉਹ ਤਾਂ ਆਂਹਦੀ ਸੀ ਚਾਰ ਲੈ ਜਾ ਭਲਾ ਪੰਡਾਂ, ਮੈਂ ਤਾਂ ਇੱਕ ਬੰਨ੍ਹ ਕੇ ਰੱਖੀ, ਹੱਥ ਮਾਰਨ ਲੱਗ ਗਿਆ। ਮੈਂ ਕਿਹਾ ਚਲੋ ਉਸੇ ਨੂੰ ਆਹਨੀ ਆ ਗਿਆ ਚੁਕਾ
ਇਹ ਫਿਰ ਹੁਣ ਮੇਰੇ ਨਾਲ ਲੜੀ ਜਾਂਦਾ ਸੀਗਾ, ਆਂਹਦਾ ਤੂੰ ਕਾਹਤੋਂ ਕਰ
ਤੁਰ ਪੈਂਦੀ ਆ।
ਉੱਥੋਂ ਮੇਰੇ ਕੋਲ ਦੀ ਲੰਘ ਕੇ ਆਇਆ, ਮੈਨੂੰ ਤਾਂ ਇਹਨੇ ਬੁਲਾਇਆ ਨਹੀਂ। ਆਂਹਦਾ ਤੁਰੀ ਜਾਨੀ ਆਂ ਮੂੰਹ ਚਾ ਕੇ ਖਣੀ।
ਮੈਨੂੰ ਕੀ ਪਤਾ ਸੀ ਹੁਣ ਲੋਕਾਂ ਦੇ ਘਰੇ ਤੁਰੀ ਫਿਰਦੀ ਉਦੋਂ।
ਤੇ ਹੋਰ ਤੈਨੂੰ ਪਤਾ ਹੀ ਸੀ ਪੱਠੇ ਤਾਂ ਮੈਂ ਕਦੋਂ ਦੀ ਵੱਢ ਲਈ, ਪੱਠੇ ਵੱਢਣ ਥੋੜੀ ਚੱਲੀ ਆਂ।
ਤੂੜੀ ਜਦੋਂ ਮੈਂ ਕਿਹਾ ਹੋਇਆ ਸੀ ਕੱਲ ਟਰਾਲੇ ਦੀ ਟਰਾਲਾ ਉਹ ਪਿਆ ਹੋਇਆ ਨਾ, ਜਿੰਨੀ ਮਰਜ਼ੀ ਤੂੜੀ ਦੇ ਵਿੱਚ ਭਾਵੇਂ ਨਹਾਈ ਜਾਈ।
ਤੂੰ ਮੈਨੂੰ ਦੱਸਿਆ ਵੀ ਮੈਂ ਕਹਿ ਕੇ ਆਇਆ?
ਪੁੱਛ ਕੇ ਗਈ ਆਂ, ਮੈਂ ਉੱਧਰ ਚੱਲੀ ਆ।
ਪੁੱਛ ਕੇ ਗਈ।
ਤੇ ਐ ਤਾਂ ਪਸ਼ੂ ਦੂਜਾ ਘੁਮਾ ਲਈ ਜਾਂਦੇ।
ਤੇ ਹੁਣ ਦੱਸ ਕੀ ਪਾਵਾਂ ਉਹਨਾਂ ਨੂੰ, ਹੁਣ ਕੀ ਪਾਉਂਦੀ? ਹੁਣ ਇੱਕ ਇੱਕ ਤਾਂ ਲਿਆ ਚਕਵਾ ਕੇ ਪੰਡ ਮੇਰੇ ਨਾਲ।
ਮੇਰਾ ਛੱਡ ਦਿੰਦੀ। ਕਿਤੇ ਨਹੀਂ ਜਾਣਾ ਗਾ, ਫੁੱਲ ਨਹੀਂ ਛੱਡ ਦੇ।
ਨਿਰੇ ਨਾਲ ਮੋਕ ਲੱਗ ਜੂਗੀ ਉਹਨਾਂ ਨੂੰ।
ਫੁੱਲ ਨੀ ਇੱਕ ਨਾਲ ਲੱਗਦੇ।
ਚੱਲ ਚੰਗਾ ਭਾਈ, ਨਿਰਾ ਸੁੱਟ ਦਿੰਨੀ।
ਮੈਂ ਚੱਲਿਆ ਸ਼ਹਿਰ ਮੈਂ।
ਤੇ ਬੇਬੇ ਤੂੰ ਇੱਥੇ ਬਹਿ ਗਈ, ਇਹ ਵੀ ਇੱਥੇ ਆ ਗਿਆ।
ਉਹ ਮੈਂ ਤਾਂ ਤੈਨੂੰ ਵੇਹਨੀ ਸੀ ਨਾ, ਮੈਂ ਕਿਹਾ ਜੇ ਪੰਡ ਉਹਨੇ ਬੰਨ੍ਹ ਲਈ ਤੇ ਮੈਨੂੰ ਆਵਾਜ਼ ਮਾਰੂਗੀ, ਮੈਂ ਜਾ ਵੜੂੰ।
ਤੇ ਹੋਰ ਉਹਨਾਂ ਦੀ ਬੁੜੀ ਤੋਂ ਕਿਹੜਾ ਚਕਵਾਈ ਗਈ, ਬੁੜੀ ਸੀਗੀ ਕੱਲੀ ਘਰੇ ਉਹਨਾਂ ਦੀ।
ਅੱਛਾ।
ਹਾਂ, ਉਹ ਤਾਂ ਆਪ ਤੈਨੂੰ ਪਤਾ ਮੰਜੇ 'ਚ ਬੈਠੀ ਹੈ, ਚਕਵਾਉਣ ਵਾਲਾ ਹੈ ਨਹੀਂ ਸੀ। ਮੈਂ ਤਾਂ ਆਪ ਝਾਕੀ ਜਾਂਦੀ ਸੀ, ਕਿਹਨੂੰ ਆਖਾਂ। ਮੈਂ ਕਿਹਾ ਬੇਬੇ ਨੂੰ ਆਖ ਤਾਂ ਬੇਬੇ ਤੋਂ ਤਾਂ ਆਪ ਨਹੀਂ ਚੱਕੀ ਜਾਣੀ, ਤਾਂ ਹੀ ਮੈਨੂੰ ਇਹ ਦਿਸ ਗਿਆ ਤੇ।
ਹਾਂ, ਚੱਲ।
ਚੱਲ ਫਿਰ ਹੁਣ ਕੀ ਕਰਾਂ, ਨਿਰਾ ਸਿੱਟਾਂ ਉਹਨਾਂ ਨੂੰ?
ਨਿਰਾ ਹੀ ਸਿੱਟ ਦੇ।
ਪਾਇਆ ਮੈਂ ਫਿਰ ਪੱਠੇ, ਨਿਰਾ ਹੀ ਸਿੱਟੇ ਹੋਣੇ।
ਪਾਇਆ।
ਚੰਗਾ।
ਹੋਰ।
ਤੂੰ ਬੈਠ ਹੁਣ ਇੱਥੇ।
ਨਿਰੇ ਪਾਇਆ ਹਰੇ।
ਇੱਥੇ ਧੁੱਪ ਜੀ ਵਾਹਵਾ, ਇੱਥੇ ਬਹਿ ਜਾ ਚੱਲ। ਵਧੀਆ, ਉੱਥੇ ਤਾਂ ਛਾਂ ਹੀ ਪਈ ਆ ਆਪਣੇ ਤਾਂ।
ਤੇ ਹੁਣ ਨਾ ਇਉਂ ਕਰੀਂ, ਜਿਹੜੀ ਤਾਂ ਹੈਗੀ ਚੋਣ ਵਾਲੀ, ਉਹਨੂੰ ਤੂੜੀ ਪਾ ਦੀਂ ਰੁੱਗ।
ਹਾਂ, ਇਹ ਤਾਂ ਦੋ ਕੁ ਟੋਕਰੇ ਤਾਂ ਪਏ ਆ, ਮੈਂ ਤਾਂ ਤੜਕੇ ਵਾਸਤੇ ਲੈਣ ਗਈ ਸਾਂ।
ਦਾਣਾ ਪਾ ਦੇ। ਤੜਕੇ ਆਪੇ ਲਿਆਊਗਾ ਤੇ ਪਾ ਦੂਗਾ ਆਪਾਂ
ਬਸ ਠੀਕ ਆ, ਓਨਾ ਚਿਰ ਖੜੇ ਰਹਿਣਗੇ, ਮੈਨੂੰ ਕੀ ਆ। ਇਹਨੂੰ ਨਹੀਂ ਤਾਂ ਮੈਨੂੰ ਜ਼ਿਆਦੇ।
ਹਾਂ।
ਇਹਨੂੰ ਦੁੱਧ ਵਾਲੇ ਨੂੰ ਪਾ ਦੇ।
ਫਿਕਰ ਹੁੰਦਾ ਤੇ ਤੜਕੇ ਦਾ ਲਿਆ ਦਿੰਦਾ।
ਹੋਰ ਹੁਣ ਆਖਿਆ ਤਾਂ ਅੱਗੋਂ ਵੇਲਾ 18 ਗੱਲਾਂ ਕਰਦਾ।
ਹੋਰ ਲੜਾਈ ਪਾਉਣ।
ਹਾਂ।
ਨਾਲੇ ਤੂੜੀ ਲੈਣ ਗਏ। ਹੁਣ ਇਉਂ ਕਰਾਂਗੇ ਵੀ ਜੇ ਤਾਂ ਪਸ਼ੂ ਰੱਖਣੇ ਗਾਂਹ ਨੂੰ ਤੇ ਤੂੜੀ ਜ਼ਿਆਦਾ ਬਣਾ ਲਓ, ਤੇ ਨਹੀਂ ਫਿਰ ਵੇਚ ਦਿਓ। ਮੈਂ ਕਿਹਾ ਜਾਂ ਤਾਂ ਹੁਣ ਪਸ਼ੂ ਵੇਚ ਦਈਏ।
ਉਹ ਮੈਂ ਪੱਠੇ ਤਾਂ ਪਾ ਆਈ ਆਂ ਬੇਬੇ।
ਹਾਂ।
ਤੇ ਮੇਰੀ ਗੱਲ ਸੁਣ, ਮੈਂ ਤਾਂ ਆਪ ਨਾ ਅੱਜ ਸੱਚੀ ਮਨ ਖਰਾਬ ਹੋਇਆ ਪਿਆ, ਤਾਂ ਇਹ ਕਾਸੇ ਜੋਗਰਾ ਨਹੀਂ ਹੈਗਾ, ਪੀ ਕੇ ਬਹਿ ਜਾਂਦਾ ਇਹ ਤਾਂ ਆਰਾਮ ਨਾਲ। ਹੁਣ ਤਾਂ ਨਾ ਲਿਆਉਣ ਦਾ ਫਿਕਰ ਆ, ਨਾ ਦੇਣ ਦਾ ਫਿਕਰ। ਮੈਂ ਤਾਂ ਆਪ ਤੈਨੂੰ ਇਹ ਕਹਿੰਦੀ, ਚੁੱਪ ਕਰਕੇ ਜਾਂ ਤਾਂ ਪਸ਼ੂ ਵੇਚ ਦੇ ਤੇ ਜਾਂ ਇਹਨੂੰ ਕਿ ਪੂਰਾ ਸਮਾਨ ਸਿੱਟਿਆ ਕਰੇ।
ਹਾਂ, ਜਾਂ ਹੁਣ ਗਾਂਹ ਨੂੰ 2 ਮਹੀਨਿਆਂ ਨੂੰ ਤੂੜੀ ਆ ਜਾਣੀ ਆ ਤੇ ਕੋਈ 10 ਟਰਾਲੀਆਂ ਬਣਾ ਕੇ
ਤੂੜੀ ਤੰਦ। ਹੋਰ। ਨਾਲੇ ਅੱਗੋਂ ਲੜਾਈ ਪਾਉਂਦਾ, ਮੈਂ ਹੁਣ ਉਹ ਉੱਥੋਂ ਇੰਨੀ ਵਾਟੋਂ ਧੱਕੇ ਖਾ ਕੇ ਆਈ ਆਂ।
ਹੋਰ।
ਫਿਰ ਅੱਗੋਂ ਨਾਲੇ ਮੂੰਹ ਬਣਾਉਂਦਾ ਵੀ ਗਈ ਕਿਉਂ।
ਨਹੀਂ, ਇਹ ਤਾਂ ਬਈ ਜਾਂ ਤਾਂ ਤੂੜੀ ਬਣਾ ਕੇ ਰੱਖੋ।
ਹਾਂ।
ਚੱਲ ਹਰੇ ਦਾ ਤਾਂ ਸਰ ਜਾਂਦਾ ਜੀ।
ਉਹੀ ਤਾਂ।
ਤੇ ਤੂੜੀ ਦਾ ਨਹੀਂ ਸਰਦਾ। ਦਾਣਾ ਦੂਣਾ ਪਾਉਣਾ ਕਰਨਾ, ਹਨਾ।
ਬਥੇਰਾ ਹੋ ਜਾਂਦਾ।
ਬਹੁਤ ਔਖਾ ਹੋ ਜਾਂਦਾ।
ਪਸ਼ੂ ਕਾਹਤੋਂ ਵੇਚਣੇ ਆ, ਏਡਾ ਤਾਂ ਕੁੱਪ ਤੂੜੀ ਦਾ ਮੰਗਵਾ ਲਿਆ।
ਤੂੜੀ ਦਾ ਕੁੱਪ।
ਥੱਕ ਗਏ।
ਤੂੜੀ ਦਾ ਕੁੱਪ ਤਾਂ ਤੂੰ ਮੰਗਵਾ ਲਿਆ, ਫਿਰ ਹੋਰ ਵੀ ਤੈਨੂੰ ਪਤਾ ਕੰਮ ਕਰਨੇ ਹੁੰਦੇ, ਜਵਾਕਾਂ ਨੂੰ ਸੰਭਾਲਣਾ ਹੁੰਦਾ, ਤੂੰ ਤਾਂ ਹੱਥ ਨਹੀਂ ਲਾਉਂਦਾ ਕਾਸੇ ਨੂੰ। ਤੈਨੂੰ ਤਾਂ ਕੱਲਾ ਆਪਦੇ ਪੀਣਾ, ਬਸ ਆ ਸ਼ਰਾਰਤਾਂ ਕਰਾ ਲਓ ਤੂੰ ਤਾਂ ਜਿੰਨੀਆਂ ਮਰਜ਼ੀ।
ਤੇ ਹੋਰ, ਜਦੋਂ ਬੰਦੇ ਦੀ ਪੀਤੀ ਹੋਈ ਸ਼ਰਾਰਤਾਂ ਕਰਨ ਜੋਗਾ ਹੀ ਆ।
ਉਹੀ ਤਾਂ ਗੱਲ ਆ। ਆਏ।
ਦੇਖ।
ਤੈਨੂੰ ਇਹ ਨੂੰ ਲੈ ਵੇਲਾ ਬੇਬੇ, ਐ ਮੈਨੂੰ ਭੈੜਾ ਲੱਗਦਾ ਇਹ ਲੈ ਜਾਣਾ ਐ।
ਦੇਖ ਤਾਂ।
ਰੁੜ ਜਾਣਾ, ਮੇਰੀ ਟੂਈ ਚੋਂ ਪੀੜ ਨਿਕਲ ਗਈ। ਐ ਭੈੜਾ ਲੱਗਦਾ ਇਹ ਜਿਹਨਾਂ ਤਾਂ ਜਿੰਨੀਆਂ ਮਰਜ਼ੀ ਕਰਾ ਲਓ, ਕੰਮ ਤਾਂ ਨਹੀਂ ਕਰਦਾ ਨਹੀਂਗਾ। ਲੋ ਪੀਣ ਨੂੰ।
ਓ, ਓ, ਓ।
ਦੋਵੇਂ ਛਾਲਾਂ ਲੱਗ ਗਈਆਂ। ਵੇਖ।
ਹੁਣ ਨਾ ਛੱਡਦੀ, ਮੈਂ ਨਹੀਂ ਉੱਠਦੀ, ਮੈਂ ਤਾਂ ਆਪੇ ਉੱਠੂੰਗੀ। ਮੈਂ ਤਾਂ ਆਪੇ ਉੱਠੂੰਗੀ, ਮੈਂ ਨਹੀਂ ਉੱਠਦੀ ਤੇਥੋਂ। ਬੇਬੇ ਚੱਕ ਚੱਕ ਮਾਰੇ, ਬੇਬੇ ਮੇਰੀ ਢੂਈ ਲਾਹ ਦੂਗਾ ਇਹ।
ਉੱਠ
ਆਪ ਤਾਂ ਰੱਜਿਆ ਮਰਨਾ, ਇਹਨੂੰ ਨਹੀਂ ਪਤਾ ਲੱਗਦਾਗਾ।
ਤੇ ਹੋਰ।
ਉੱਠ।
ਚੱਲ ਆਪੇ ਉੱਠ ਖੜੀ।
ਕਿੱਧਰੋਂ ਮਗਰ ਪਿਆ ਮੇਰੇ।
ਆਪੇ ਉੱਠ ਖੜੂਗੀ।
ਉਧਰ ਹੋ ਜਾ, ਮੈਂ ਤਾਂ ਆਪੇ ਉੱਠੂੰਗੀ।
ਆਹ, ਆਹ।
ਰੁੜ ਚੱਲਿਆ। ਓਏ ਮੰਮੀ, ਆ ਬੇਬੇ ਮੇਰੀ ਢੂਈ ਤਾਂ ਹਿਲਾਊਗਾ, ਕਿੱਡਾ ਮੋਟਾ ਹੈਗਾ ਮਣ ਪੱਕੇ ਦਾ।
ਟਾਈਮ ਨਾਲ ਪੀ ਲੈਂਦਾ, ਕਿਹੜਾ ਕੋਈ ਫਿਕਰ।
ਉਹੀ ਤਾਂ ਗੱਲ ਆ। ਟਾਈਮ ਨਾਲ ਲਾਇਆ, ਤੇਰਾ ਤਾਂ ਅੱਧਾ ਲਾਇਆ ਤੇ ਮੇਰਾ ਕਿਹੜਾ ਕੁਛ ਲਾਇਆ, ਮੇਰੀ ਤਾਂ ਹੱਡ ਪਸਲੀ ਤੋੜੇਗਾ।
ਕੰਬਲ ਲਿਆ ਦੇ, ਮੈਂ ਪੈਣਾ।
ਇੱਥੇ ਪੈਣਾ?
ਕੰਜਰ ਕਿਸੇ ਥਾਂ ਦਾ।
ਇੱਥੇ ਪੈਣਾ?
ਕੰਬਲ ਲਿਆ ਦੇ, ਪੈਣਾ ਮੈਂ।
ਇੱਥੇ ਪੈਣਾ ਤੂੰ ਜ਼ਮੀਨ 'ਚ ਪੈਣਾ, ਚੱਲ ਖੜਾ ਹੋ ਘਰੇ ਚੱਲ।
ਬੈੱਡ ਆ।
ਬੈੱਡ ਆ। ਚੱਲ ਉੱਠ ਖੜਾ ਹੋ ਘਰੇ ਚੱਲ। ਕਿੱਡਾ ਜਲੂਸ ਕੱਢੀ ਜਾਂਦਾ ਬੇਸ਼ਰਮ ਕਿਸੇ ਥਾਂ ਦਾ।
ਆ ਉਸ ਬੈੱਡ ਤੇ ਪੈ।
ਐ ਨੀ ਬੇਬੇ।
ਉਸ ਤੇ ਪੈ।
ਬੇਬੇ ਨੂੰ ਬੇਸ਼ਰਮ ਨੂੰ ਕਹਿ ਦੇ ਘਰੇ ਨਿਕਲ ਜਾਣੇ ਨੂੰ, ਕਹਿ ਦੇ ਘਰੇ ਜਾ ਵੜੂਗਾ। ਕੀ ਹਾਲ ਕਰਤਾ ਇੱਥੇ ਗੰਦ 'ਚ ਸਿੱਟ ਕੇ ਮੈਨੂੰ। ਬੇਬੇ ਉਦੋਂ ਘਰ ਸਾਰਾ ਛੱਡ ਕੇ ਇੱਥੇ ਆ ਕੇ ਬਹਿ ਗਈ ਆ।
ਤੇ ਮੈਂ ਤਾਂ ਵੈਸੇ ਧੁੱਪੇ ਬੈਠੀ ਆ, ਮੈਨੂੰ ਕੀ ਪਤਾ ਤੁਸੀਂ ਘੋਲ ਕੇ ਲੱਗੇ ਕਰਨ
ਇੱਥੇ ਆ ਕੇ ਪੈਣਾ, ਰੱਜਿਆ ਹੈਗਾ, ਅਕਲ ਨਹੀਂ ਮੌਤ ਨਹੀਂ ਇਹਨੂੰ।
ਹਾਂ।
ਲਾ ਲੈਂਦਾ ਟਾਈਮ ਨਾਲ ਹੀ, ਪੀ ਲੈਂਦਾ ਬੋਤਲ। ਓਏ ਦੁਖੀ ਕਰਨ ਨੂੰ।
ਹੋਰ ਹੁਣ ਕੀ ਕਰੀਏ, ਪੀਣੋਂ ਕਿਹੜਾ ਹਟਦਾ ਹੈ?
ਉਹੀ ਤਾਂ ਗੱਲ ਆ ਬੇਬੇ, ਮੈਨੂੰ ਨਹੀਂ ਪਤਾ, ਇਹਦਾ ਇਲਾਜ ਕਰ। ਮੈਂ ਤਾਂ ਸਵੇਰੇ ਕਿਸੇ ਬਾਬੇ ਕੋਲੇ ਜਾਨੀ ਆ।
ਤੂੰ ਜਾ ਵੜਾ ਬਾਬੇ ਕੋਲੇ ਭਾਈ, ਮੇਰੇ ਕੋਲ ਤਾਂ ਇਲਾਜ ਹੈ ਨਹੀਂ।
ਮੈਂ ਤਾਂ ਬਾਬੇ ਨੂੰ ਕਹਿਣੀ, ਬਾਬਾ ਕੁਛ ਕਰਕੇ ਦੇ ਮੈਨੂੰ ਇਹੋ ਜਿਹਾ ਵੀ ਜਿਹੜਾ ਮੇਰੇ ਘਰ ਵਾਲਾ ਸ਼ਰਾਬ ਨਾ ਪੀਵੇ। ਕੀ ਲੱਛਣ ਕਰਦਾ, ਜੇ ਭਲਾ ਕੋਈ ਵੇਂਹਦਾ ਹੋਵੇ ਅਗਲਾ ਕੀ ਆਖੂਗਾ?
ਤੇ ਆਖਣਾ ਕੀ, ਅਗਲੇ ਨੂੰ ਪਤਾ ਹੀ ਹੈ ਬੋਤਲ ਚਾੜੀ ਆ।
ਇੱਥੇ ਵਾਹਣ ਮੈਨੂੰ ਬਿਸਤਰਾ ਲਿਆ ਕੇ ਦੇ ਲੈ।
ਹਾਂ, ਲੈ ਇੱਥੇ ਪਏ ਨਾ ਸੋਹਣਾ ਲੱਗੇਗਾ।
ਹਾਂ।
ਚਲੋ।
ਇੱਕ ਇੰਨਾ ਵਜਨ ਆ, ਨਾ ਵਜਨ ਘਟਾਉਂਦਾ, ਪੀ ਪੀ ਕੇ ਤੇ ਬਸ ਢਿੱਡ ਵਧਾਈ ਤੁਰਿਆ ਹੁੰਦਾ।
ਹਾਂ।
ਚੱਲ ਆ ਚੱਲੀਏ ਆਪਾਂ ਵੀ ਘਰੇ। ਚੱਲ ਮੈਂ ਕੱਪੜੇ ਕੁਪੜੇ ਹੈਂ?
ਵਾਹਵਾ ਧੁੱਪ ਜੀ ਸੀ ਅਜੇ।
ਉੱਥੇ ਚੱਲ, ਉਹ ਉੱਥੇ ਬਹਿ ਜੀ, ਮੈਂ ਕੱਪੜੇ ਕੁਪੜੇ ਲਾਹੁਣੀ ਤਾਰ ਤੋਂ। ਚੱਲ ਚੱਲੀਏ।
ਚਲੋ।
ਫੇਰ ਆ ਗਿਆ ਤਾਂ ਫੇਰ ਜਲੂਸ ਕੱਢੂਗਾ ਇਹ। ਮਸਾਂ ਤੋਰਿਆ ਘਰ ਨੂੰ, ਫੇਰ ਆ ਗਿਆ।
ਆਏ।
ਚੱਲ ਮੈਂ ਕੁਰਸੀਆਂ ਚੱਕਦੀ ਆਂ, ਤੂੰ ਤੁਰ ਚੱਲ।
ਚੱਲ।
ਬੇਬੇ ਨੇ ਖੜੀ ਕੀ ਖਾ ਕੇ ਜੰਮਿਆ ਇੰਨੀ ਪੀਣ ਵਾਲਾ, ਮੇਰੇ ਪੱਲੇ ਪਾਤਾ।
ਓਏ।
ਕਿੱਥੇ ਵੇਂਹਦਾ ਸੀ ਮੇਰੇ ਕਰਮਾਂ 'ਚ ਧਰਿਆ ਪਿਆ ਸ਼ਰਾਬੀ ਕਿਸੇ ਥਾਂ ਦਾ। ਨਾ ਇਹਨੂੰ ਅਕਲ ਨਾ ਇਹਨੂੰ ਕੁਛ। ਲਾ ਲੈਂਦਾ ਤੜਕੇ ਬੋਤਲ, ਨਾ ਥਾਂ ਵੇਖੇ ਨਾ ਕਥਾਂ ਵੇਖੇ ਵੀ ਮੈਂ ਕਿੱਥੇ ਬੈਠਾ ਕਿੱਥੇ ਫਿਰਦਾ ਹੈ। ਉੱਥੇ ਹੀ ਮਸ਼ਕਰੀਆਂ ਕਰਨ ਲੱਗ ਜਾਂਦਾ, ਹੋਰ ਕਾਸੇ ਦਾ ਚੱਜ ਹੈ ਨਹੀਂ ਇਹਨੂੰ। ਹੁਣ ਬਹਿਣਾ ਉੱਥੇ ਤੂੰ?
ਉੱਥੇ ਬਿਠ ਕੇ ਘਰੇ ਚੱਲੀਏ।
ਇੱਥੇ ਹੀ ਬਹਿ ਜਾ, ਮੈਂ ਲੀੜੇ ਲਾਹ ਕੇ ਲਿਆਉਣੀ ਆ, ਇੱਥੇ ਛਾਂ ਹੈਗੀ ਆ, ਘਰੇ ਬਹਿਣੀਆਂ ਫਿਰ।
ਚੱਲ।
ਮੈਂ ਉਹ ਕੱਪੜੇ ਲਾਹ ਲਿਆਵਾਂ।
ਲਾਹ ਲਿਆ।
ਰੇਲ ਜੀ ਪਈ ਜਾਂਦੀ ਆ। ਉਹ ਸਾਹ ਚੜਾਤਾ, ਮੇਰੇ ਤਾਂ ਪੀੜ ਨਿਕਲ ਗਈ ਮੈਨੂੰ ਲੱਗਦੀ।
ਲੈ, ਬਹਿ ਜਾ, ਕੋਈ ਨੀ, ਸਾਹ ਲੈ ਲੈ।
ਦੇਖ ਕੇ ਮੈਨੂੰ। ਮੈਂ ਲੀੜੇ ਲਾਹ ਲਿਆਵਾਂ, ਫੇਰ ਹੀ ਸਾਹ ਲੈਣੀ ਆ ਤਾਰ ਤੋਂ।
ਲੱਕ ਚੋਂ ਪੀੜ ਕਢਾਤੀ ਸੱਟ ਸੱਟ ਕੇ। ਐ ਆਪ ਨੂੰ ਤਾਂ ਪਤਾ ਨਹੀਂ ਲੱਗਦਾ ਰੱਜਿਆ ਹੈਗਾ। ਇਹਨੂੰ ਤੜਕੇ ਪਤਾ ਲੱਗੂ, ਜਦੋਂ ਇਹਨੂੰ ਆਖਿਆ ਨਾ ਮੇਰੇ ਚੂਕਣੇ ਦੁਖਦੇ, ਫੇਰ ਇਹਨੂੰ ਦੱਸੂ ਪਤਾ ਮੈਂ ਵੀ ਕੀ ਲੱਛਣ ਕਰਦਾ ਸੀ ਤੂੰ ਬੇਬੇ ਬੈਠੀ ਤੋਂ। ਹੈਂ, ਵਾਹਣ ਦੇ ਵਿੱਚ ਮੈਨੂੰ ਸਿੱਟਿਆ ਧੱਕੇ ਮਾਰ ਮਾਰ ਕੇ, ਨਾਲੇ ਡਿੱਗਿਆ ਆਪ। ਕਿੱਥੇ ਰੁੜ ਜਾਣਾ, ਮੇਰੇ ਕਰਮਾਂ 'ਚ ਧਰਿਆ ਪਿਆ ਸੀ ਸ਼ਰਾਬੀ। ਉਹ ਵਿਚੋਲਣ ਜੀ ਵੇਖ, ਉਦੋਂ ਤਾਂ ਕਹਿੰਦੀ ਸੀ ਮੁੰਡਾ ਤਾਂ ਮੂੰਹ ਤੇ ਨਹੀਂ ਧਰਦਾ, ਮੁੰਡਾ ਤਾਂ ਐ ਨਹੀਂ ਕਰਦਾ। ਹੁਣ ਉਹਨੂੰ ਪੁੱਛਣ ਵਾਲਾ ਹੋਵੇ, ਨਿੱਤ ਬੋਤਲ ਚਾੜਦਾ। ਤੂੰ ਤਾਂ ਆਂਦੀ ਸੀ ਮੂੰਹ ਤੇ ਨਹੀਂ ਧਰਦਾ ਹੈ। ਕਿੰਨਾ ਇਹਨੇ ਮੇਰਾ ਲਹੂ ਪੀ ਛੱਡਿਆ। ਮੈਂ ਤਾਂ ਸੱਚੀ ਪਰੇਸ਼ਾਨ ਹੋਈ ਪਈ ਆ। ਖੁਦ ਨੂੰ ਆ ਜਾਣ ਦੇ। ਤੜਕੇ ਤਾਂ ਬਾਬੇ ਕੋਲੇ ਜਾਊਂ ਹੀ ਜਾਊਂ। ਹੁਣ ਤਾਂ ਮੈਂ ਬੇਬੇ ਨੂੰ ਵੀ ਪੁੱਛ ਲਿਆ, ਬੇਬੇ ਕਹਿੰਦੀ ਸੀ ਜਾ ਵੜੀਂ। ਉਹ ਸਿਵਿਆਂ 'ਚ ਬਹਿੰਦਾ ਹੈ ਤਾਂ ਨੇੜੇ ਹੀ ਹਨਾ। ਖਣੀ ਉਹਨੂੰ ਕੀ ਕਹਿੰਦੇ ਨੇ, ਟੱਲੀਆਂ ਵਾਲਾ ਬਾਬਾ ਖਣੀ ਵੱਜਦਾ ਤੇ ਬਹਿੰਦਾ ਵੀ ਸਿਵਿਆਂ 'ਚ ਆ, ਖਣੀ ਜਾਂ ਤਾਂ ਨਹਿਰ ਤੇ ਬਹਿੰਦਾ ਤੇ ਜਾਂ ਸਿਵਿਆਂ 'ਚ ਬਹਿੰਦਾ, ਦੋ ਹੀ ਡੇਰੇ ਨੇ। ਤੜਕੇ ਉਹਨੂੰ ਕਹੂੰਗੀ ਮੈਨੂੰ ਤਾਂ ਲੈ ਕੇ ਚੱਲ, ਜਿਵੇਂ ਮਰਜ਼ੀ ਲੈ ਕੇ ਚੱਲ ਟੱਲੀਆਂ ਵਾਲੇ ਬਾਬੇ ਕੋਲੇ। ਨਾਲੇ ਬਾਬਿਆ ਕਰਦੇ ਜੈ ਜੈ ਧੰਨ ਧੰਨ, ਸਵੇਰੇ ਆਊਂ ਤੇਰੇ ਕੋਲੇ ਮੱਥਾ ਟੇਕਣ। ਮੇਰੇ ਘਰ ਵਾਲੇ ਨੂੰ ਤਾਂ ਸੁਧਾਰ ਦੇ, ਕਿਸੇ ਕੰਮ ਕਾਰ ਲੱਗ ਜੇ। ਕੱਲਿਆਂ ਨੂੰ ਫਿਕਰ ਆ ਸਾਰੇ। ਬੇਬੇ, ਅੱਜ ਤਾਂ ਬਾਹਲੇ ਸੋਹਣੇ ਲੀੜੇ ਸੁੱਕ ਗਏ, ਧੁੱਪ ਸੀ ਨਾ।
ਹਾਂ, ਅੱਜ ਧੁੱਪ ਬਹੁਤ ਸੀ ਤੜਕੇ ਦੀ।
ਹਾਂ।
ਤੇ ਲਾਹ ਲਏ ਲੀੜੇ ਸਾਰੇ?
ਇਹ ਤਾਂ ਲਾਹ ਲਈ ਤਾਰ ਤੋਂ ਤੇ ਉਤਲੇ ਰਹਿ ਹਾਂ, ਲਾਹੁਣ ਜਾਨੀ ਆ ਮੈਂ।
ਕੋਠੇ ਵਾਲੇ ਲਾਹ ਲਿਆ? ਠੀਕ ਆ।
ਉਤਲੇ ਲਾਹ ਲਿਆਵਾਂ।
ਹੋਰ, ਅੱਜ ਤਾਂ ਸੁੱਕੇ ਬਹੁਤ ਵਧੀਆ।
ਤੇ ਹੋਰ, ਆ ਜਾ ਮੈਂ ਤਾਂ ਨਹੀਂ, ਤੂੰ ਵੀ ਘਰੇ, ਇੱਥੇ ਠੰਡ ਹੈਗੀ ਆ।
ਹਾਂ, ਘਰੇ ਹੀ ਆਉਣੀ।
ਹੋਰ ਆ ਜਾ ਉੱਠਿਆ, ਮੈਂ ਤਾਂ ਤੋਂ ਲੀੜੇ ਲਾਹ ਲਿਆਵਾਂ ਤਾਰ।
ਲਾਹ ਲੈ।
ਲੈ ਲੈ ਲੈ, ਚੱਕ ਲੈ ਪੁੱਤ, ਚੱਕ ਲੈ।
ਅੱਜ ਬੱਦਲਵਾਈ ਨਾ ਹੋਈ ਤੇ ਪਾਲਾ ਹੀ ਘਟ ਜਾਣਾ।
ਚੱਕ ਲੈ, ਚੱਕ ਲੈ। ਤੇ ਹੋਰ, ਲੈ ਉਤਲੇ ਲੀੜੇ ਲਾਹ ਕੇ ਲਿਆਵਾਂ।
ਹੋਰ ਲਾਹ ਲੈ।
ਬਸ ਇਹੋ ਜਿਹੀਆਂ ਧੁੱਪਾਂ ਦੋ ਤਿੰਨ ਹੋਰ ਲੱਗ ਗਈਆਂ ਤਾਂ ਵਧੀਆ ਹੋ ਜਾਣਾ।
ਹਾਂ, ਪਾਲਾ ਇਹਦਾ ਨਹੀਂ ਪਤਾ, ਕਈ ਵਾਰ ਫੱਗਣ ਚ ਪਾ ਦਿੰਦਾ ਪਾਲਾ।
ਹੈਂ, ਹੋਰ ਚੱਕਿਆ ਜਾਣਾ ਪਾਲਾ। ਜਨਾਨੀਆਂ ਦੀ ਕਾਹਦੀ ਜੂਨ ਆ ਰੱਬਾ, ਆਪ ਤਾਂ ਪੀ ਕੇ ਬਹਿ ਜਾਂਦੇ ਆ, ਹੈਂ। ਜਵਾਕ ਸਾਂਭਣੇ, ਪਸ਼ੂ ਸਾਂਭਣੇ, ਘਰ ਦਾ ਕਰਨਾ ਹੈ, ਕਿਤੇ ਧੰਦੇ ਹੀ ਨਹੀਂ ਮਗਰੋਂ ਲਹਿੰਦੇ, ਸਾਰਾ ਦਿਨ ਲਹੂ ਪੀ ਲਿਆ। ਵਧੀਆ ਨੇ ਜ਼ਿੰਦਗੀ ਜਿਹੜੀਆਂ ਅਗਲੀਆਂ ਬਾਹਰ ਬੈਠੀਆਂ, ਕਾਸੇ ਦਾ ਫਿਕਰ ਫਾਕਾ ਨੀ ਗਾ। ਇੱਥੇ ਤਾਂ ਸਾਰਾ ਦਿਨ ਧੱਕੇ ਖਾਈ ਜਾਓ, ਕਿਸੇ ਨੇ ਸ਼ਾਬਾਸ਼ ਹੀ ਨਹੀਂ ਦੇਣੀ ਆ ਕੇ। ਹਾਂ ਭਾਈ ਕੰਮ ਕਰਦੀ ਆਂ, ਉਲਟਾ ਇਹੀ ਆਖਣਾ ਹੱਥ ਨੇ, ਕਰਦੀ ਕੀ ਰਹਿਨੀ ਆ, ਮੈਥੋਂ ਛਿੱਤਰ ਨਾ ਖਾ ਲਈਂ, ਮੈਥੋਂ ਫਲਾਨਾ ਨਾ ਖਾ ਲਈਂ, ਐਵੇਂ ਬੋਲਦਾ ਆ ਕੇ। ਚੱਲ ਮਨਾ, ਕੋਈ ਨਾ, ਕਾਹਦੀ ਜ਼ਿੰਦਗੀ ਦਿੱਤੀ ਹੈ ਰੱਬ ਨੇ, ਸਾਰਾ ਦਿਨ ਧੰਦਿਆਂ 'ਚ ਲੰਘ ਜਾਂਦਾ।
ਮੈਂ ਤਾਂ ਬਸ ਨਾ ਸਵੇਰੇ ਪੱਕਾ ਧਾਰਿਆ, ਬਾਬੇ ਕੋਲ ਤਾਂ ਮੈਂ ਜਾਊਂ ਹੀ ਜਾਊਂ, ਭਲਾ ਕੁਛ ਹੋ ਜੇ, ਭਲਾ ਦੀ ਇੱਧਰਲਾ ਪਾਸਾ ਇੱਧਰ ਹੋ ਜੇ, ਬਾਬੇ ਕੋਲ ਤਾਂ ਨਹੀਂ ਜਾਣੋਂ ਹਟਦੀ। ਹੁਣ ਤਾਂ ਮੈਂ ਬੇਬੇ ਨੂੰ ਵੀ ਕਹਿ ਤਾ, ਪਹਿਲਾਂ ਮੈਂ ਬੇਬੇ ਤੋਂ ਡਰਦੀ ਸੀਗੀ। ਘੁੱਦੋ ਨੂੰ ਸਾਰਾ ਪਤਾ ਵੀ ਕਿੱਥੇ ਬਹਿੰਦਾ, ਕਿਹੜੇ ਟਾਈਮ ਬਹਿੰਦਾ, ਕਿਹੜੇ ਟਾਈਮ ਪੁੱਛਦਾ ਦੱਸਦਾ। ਘੁੱਦੋ ਨੂੰ ਨਾਲ ਲੈ ਕੇ ਜਾਊਂਗੀ। ਉਹ ਕਿਹੜਾ ਕੰਜਰੀ ਚੱਜ ਦੀ ਐ, ਜਿੱਦੇ ਉਹਦੇ ਤੱਕ ਕੰਮ ਹੋਵੇ ਨਾ ਉੱਦੇ ਆ ਕੇ ਨੀ ਵੜਦੀ। ਫੇਰ ਆਖੂਗੀ ਤੂੰ ਤਾਂ ਮੈਨੂੰ ਟੋਕਦੀ ਆ ਫਲਾਨੀ ਚੀਜ਼ ਤੋਂ। ਚੀਜ਼ਾਂ ਆਖੂਗੀ ਮੈਂ ਬਰਤਨ ਨੂੰ ਲਈ ਜਾਵਾਂ ਸਾਰਾ ਦਿਨ, ਤੇ ਕੰਮ ਕਾਰ ਦੀ ਹੈ ਨੀ ਗੀ। ਸਾਹ ਲੈ ਲਾਂ ਭੈਣੇ ਪਹਿਲਾਂ ਮੈਂ ਤਾਂ ਬਹਿ ਕੇ। ਓਹੋ। ਨਹੀਂ ਉਹ ਉਹਨਾਂ ਦੇ ਸਾਗ ਭਲਾ ਸੋਹਣਾ ਮੈਨੂੰ ਲੱਗਦਾ। ਬੇਬੇ ਨੂੰ ਕਹਿਣੀ ਆ ਲੈ ਗਈ ਤੋੜ ਕੇ। ਤਾਂ ਦਿਨ ਖੜਾ ਹੀ ਆ, 5 ਹੀ ਵੱਜੇ ਨੇ। ਕਹਿਣੀ ਆ ਬੇਬੇ ਨੂੰ ਸਾਗ ਧਰ ਗਈ ਸਵੇਰੇ। ਸਬਜ਼ੀਆਂ ਆਈਆਂ ਤੋਂ ਉਦੋਂ ਚਿੱਤ ਅੱਕਿਆ ਪਿਆ। ਹਜੇ ਰੋਟੀ ਪਾਣੀ ਦਾ ਕਰਨਾ ਜਾ ਕੇ ਸਿਆਪਾ। ਓਹ, ਇੱਕ ਤਾਂ ਢੂਈ ਚੋਂ ਪੀੜ ਕਢਾ ਕੇ ਰੱਖਤੀ ਮੇਰੇ, ਸੱਚੀ ਪੀੜ ਨਿਕਲ ਗਈ ਢੂਈ ਚੋਂ। ਸਾਗ ਲਿਆਵਾਂ ਸਵੇਰੇ ਤੇ ਜਾ ਕੇ। ਐਂ ਕਰਦੀ ਹਾਂ, ਹੁਣੇ ਤੋੜ ਲਿਆਉਣੀ ਆ ਜਾ ਕੇ ਸਾਗ ਵੀ, ਤੇ ਬੇਬੇ ਨੂੰ ਕਹੂੰਗੀ ਤੜਕੇ ਸਦਿਆਂ ਹੀ ਰਿੰਨ ਲਾਂਗੇ। ਪਾਲਕ ਪੂਲਕ ਸਾਰਾ ਕੁਛ ਉਹਨਾਂ ਦੇ ਹੈਗਾ, ਤੜਕੇ ਸਦਿਆਂ ਹੀ ਰਿੰਨ ਕੇ ਤੇ ਰੱਖ ਲਾਂਗੇ, ਵਧੀਆ 2 ਦਿਨ ਲੰਘ ਜਾਣਗੇ। ਨਾਲੇ ਦਾਲ ਪਾਣੀ ਦਾ ਔਖਾ ਹੋਇਆ ਪਿਆ ਸਾਰਾ ਦਿਨ, ਹਰ ਨਿੱਤ ਰੋਜ਼ ਕੀ ਧਰੇ, ਆਲੂ ਮਟਰ, ਆਲੂ ਗੋਭੀ ਹੈ ਬਸ, ਹੋਰ ਤਾਂ ਕੋਈ ਸਬਜ਼ੀ ਹੈ ਨਹੀਂ। ਲੈ ਮਣਾ ਜਾਵਾਂ ਥੱਲੇ, ਬੇਬੇ ਆਖੂਗੀ ਉੱਥੇ ਜਾ ਕੇ ਬਹਿ ਗਈ ਉੱਤੇ ਖਣੀ ਕਿਵੇਂ ਗੁੰਨ ਗੁੰਨ ਕੱਲੀ ਕਰੀ ਜਾਂਦੀ ਆ। ਕੱਲੀ ਨੇ ਕਰਨਾ ਹੀ ਆ ਗੁੰਨ ਗੁੰਨ, ਕੱਲੀ ਕਰਨ ਲਾਤਾ ਤੁਸੀਂ। ਕੱਲੀ ਉਹਨੇ ਹੀ ਗੁਣ ਗੁਣ ਕਰਨਾ ਆ ਜਿਹੜਾ ਮੇਰੇ ਮਗਰ ਪਾਇਆ ਏਡਾ।